ਫਰੀਮੌਂਟ ਦੀ ਪੁਲਿਸ ਨੇ ਇੱਕ ਕ੍ਰਿਸ਼ਨ ਸ਼ਰਮਾ ਨਾਮ ਦਾ ਬੰਦਾ ਜੋ ਆ, ਉਸ ਨੂੰ ਮਰਡਰ ਦੇ ਸਬੰਧ ਦੇ ਵਿੱਚ ਅਰੈਸਟ ਕੀਤਾ ਹੈਗਾ। ਮਰਕਰੀ ਨਿਊਜ਼, ਸੈਨੋਜ਼ੇ ਮਰਕਰੀ ਨਿਊਜ਼ ਇਹ ਰਿਪੋਰਟ ਕਰ ਰਹੀ ਹੈਗੀ ਆ ਭਈ ਜੋ ਕ੍ਰਿਸ਼ਨ ਸ਼ਰਮਾ ਸੀ, ਇਹ ਆਲਰੇਡੀ ਬੇਲ ਦੇ ਉੱਤੇ ਸੀਗਾ। ਆਲਰੇਡੀ ਇਸਨੇ ਪਹਿਲਾਂ ਇੱਕ ਬੰਦਾ ਮਾਰਿਆ ਹੋਇਆ ਸੀ। ਸੋ ਇਹ ਉਹਦਾ ਜਿਹੜਾ ਸੈਕੰਡ ਹੋਮੋਸਾਈਡ ਸੀ ਜੁਲਾਈ ਵੀਹ ਦੋ ਹਜ਼ਾਰ ਚੌਵੀ ਨੂੰ। ਇਹਦੇ ਵਿੱਚ ਤਿੰਨ ਸਾਲਾਂ ਓਲਡ ਐਲੀ ਲੋਰੈਂਜ਼ੋ ਉਹ ਨਹੀਂ ਇਨਵੋਲਵ ਸੀਗਾ, ਉਹ ਉਹ ਕਿਸੇ ਤਰ੍ਹਾਂ ਉਹਦਾ ਨਾਮ ਵਿੱਚ ਨਹੀਂ ਸੀ। ਸੋ ਕ੍ਰਿਸ਼ਨ ਸ਼ਰਮਾ ਨਾਮ ਦੇ ਬੰਦੇ ਨੇ ਦੇਖੋ ਪਹਿਲਾਂ ਕਿਸੇ ਨੂੰ ਮਾਰਿਆ ਤੇ ਬੇਲ ਤੇ ਬਾਹਰ ਸੀ, ਮੁੜ ਕੇ ਫੇਰ ਕਿਸੇ ਦਾ ਜਿਹੜਾ ਕਤਲ ਕਰ ਦਿੱਤਾ ਤੇ ਫਾਈਨਲੀ ਜੋ ਆ ਫਰੀਮੌਂਟ ਦੀ ਪੁਲਿਸ ਉਸ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਗਈ।
ਇਹ ਸ਼ਾਮੀ ਤਕਰੀਬਨ ਅੱਠ ਵੱਜ ਕੇ ਪੱਚੀ ਮਿੰਟ ਦੀ ਘਟਨਾ ਦੱਸੀ ਜਾਂਦੀ ਹੈ। ਸ਼ਨੀਚਰਵਾਰ ਦਾ ਦਿਨ ਸੀਗਾ। ਲੇਕ ਐਰੋਹੈਡ ਐਵੀਨਿਊ ਤੇ ਅਲਵਰਾਡੋ ਰੋਡ ਅ, ਦੇ ਉੱਤੇ ਜਿਹੜੀ ਬੀਬੀ ਆ, ਉਸ ਦੇ ਗੋਲੀ ਲੱਗੀ ਅ, ਜਿਹੜੀ ਉਹ ਮਿਲੀ ਸੀ। ਬਾਅਦ ਦੇ ਵਿੱਚ ਉਸ ਨੇ ਮੌਕੇ ਤੇ ਹੀ ਦਮ ਜਿਹੜਾ ਉਹ ਤੋੜ ਦਿੱਤਾ ਸੀ। ਸੈਂਟਾ ਰੀਟਾ ਜੇਲ੍ਹ ਦੇ ਵਿੱਚ ਨੋ ਬੇਲ ਦੇ ਅ, ਤਹਿਤ ਅ, ਸ਼ਰਮੇ ਨੂੰ ਜਿਹੜਾ ਆ ਉਹਨਾਂ ਨੇ ਗ੍ਰਿਫਤਾਰ ਕਰਕੇ ਜਿਹੜਾ ਉਹ ਰੱਖਿਆ ਆ ਹੋਇਆ ਆ। ਇਸ ਦੇ ਬਾਬਤ ਇਹਨਾਂ ਨੇ ਕੋਈ ਹੋਰ ਅਜੇ ਡੀਟੇਲ ਨਹੀਂ ਦੱਸੀ ਹੈਗੀ। ਅ, ਸੋ ਅ, ਫ- ਅ, ਜਿਹੜੀ ਫਰੀਮੌਂਟ ਦੀ ਪੁਲਿਸ ਆ, ਵੀਹ ਸੌ ਚੌਵੀ ਦੇ ਵਿੱਚ ਚਾਰ ਹੋਮਿਸਾਈਡ ਨੂੰ ਇਨਵੈਸਟੀਗੇਟ ਕਰ ਚੁੱਕੀ ਆ। ਦੋ ਕਹਿੰਦੇ ਵੀ ਸ਼ਨੀਚਰਵਾਰ ਨੂੰ ਹੀ ਜਿਹੜੀਆਂ ਉਹ ਵਾਪਰੀਆਂ ਸੀਗੀਆਂ। ਸੋ ਇਹ ਬੜੀ ਮੰਦਭਾਗੀ ਗੱਲ ਆ ਹਰਜੋਤ ਸਿੰਘ ਜੀ, ਜਿੱਦਾਂ ਆਪਾਂ ਅ, ਇੱਕ ਹੋਰ ਖਬਰ 'ਚ ਗੱਲ ਕਰ ਰਹੇ ਸੀ ਵੀ ਕਿੱਦਾਂ ਜੇਲ੍ਹਾਂ ਬੰਦ ਕਰਨ ਦੀ ਵੀ ਗੱਲ ਹੋ ਰਹੀ ਆ, ਖਰਚਾ ਵੀ ਜਿਹੜਾ ਉਸ ਦੇ ਬਾਰੇ ਜਿਹੜਾ ਉਹ ਦੱਸਿਆ ਜਾ ਰਿਹਾ ਆ, ਪਰ ਇਦਾਂ ਦੇ ਅ, ਜਿਨ੍ਹਾਂ ਨੇ ਪਹਿਲਾਂ ਅਜਿਹੇ ਕਾਂਡ ਕੀਤੇ ਆ, ਜਦੋਂ ਬਾਹਰ ਆਉਂਦੇ ਆ ਤੇ ਮੁੜ ਦੁਬਾਰਾ ਜਿਹੜਾ ਉਹ ਕ੍ਰਾਈਮ ਕਰਦੇ ਆ, ਤਾਂ ਕਿਸੇ ਨਾ ਕਿਸੇ ਪਿਆਰੇ ਦੀ, ਕਿਸੇ ਦੇ ਅ, ਪਰਿਵਾਰ ਦੇ ਜੀ ਦੀ ਜਿਹੜੀ ਜਾਨ ਆ, ਉਹ ਇਦਾਂ ਨਜਾਇਜ਼ ਹੀ ਜਿਹੜੀ ਉਹ ਚਲੀ ਜਾਂਦੀ ਆ। ਸੋ ਕਹਿੰਦੇ ਵੀ ਲੈਂਥੀ ਇਸ ਦੀ ਕ੍ਰਿਮੀਨਲ ਹਿਸਟਰੀ ਆ। ਪੀਨਲ ਕੋਡ ਛੇ ਸੌ ਚੌਵੀ, ਇੱਕ ਸੌ ਸਤਾਸੀ ਏ ਦੇ ਤਹਿਤ ਅਟੈਂਪਟਡ ਮਰਡਰ ਦੇ ਤਹਿਤ ਇਸ ਦੇ ਉੱਤੇ ਕੇਸ ਚੱਲ ਰਿਹਾ ਆ। Assault with semi automatic firearm ਦੇ ਤਹਿਤ ਇਸ ਉੱਤੇ ਕੇਸ ਜਿਹੜਾ ਉਹ ਚੱਲ ਰਿਹਾ ਆ। ਜਿੱਦਾਂ ਦੱਸਿਆ ਵੀ ਬੇਲ ਦੇ ਉੱਤੇ ਇਹ ਬਾਹਰ ਸੀਗਾ ਤੇ ਹੋਮੋਸਾਈਡ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਇਹਨੇ ਕਥਿਤ ਤੌਰ ਦੇ ਉੱਤੇ ਕੀਤਾ ਆ। ਸੋ ਲੋਕ ਅ, ਜਿਹੜੇ ਪੁਲਿਸ ਵਾਲੇ ਇਹ ਵੀ ਅ, ਗੱਲ ਕਰ ਰਹੇ ਆ, ਜੇ ਕਿਸੇ ਨੂੰ ਇਸ ਸ਼ਨੀਚਰਵਾਰ ਨੂੰ ਹੋਏ ਅ, ਕਤਲ ਦੇ ਵਿੱਚ ਹੋਮੋਸਾਈਡ ਬਾਰੇ ਜੇ ਕੋਈ ਜਾਣਕਾਰੀ ਹੋਵੇ ਤਾਂ ਪੁਲਿਸ ਡਿਪਾਰਟਮੈਂਟ ਦੇ ਨਾਲ, ਫਰੀਮੌਂਟ ਪੁਲਿਸ ਡਿਪਾਰਟਮੈਂਟ ਦੇ ਨਾਲ ਜਿਹੜਾ ਉਹ ਸੰਪਰਕ ਕਰੇ। ਬਾਈ ਜੁਲਾਈ ਨੂੰ ਇਸ ਨੂੰ ਇਵੈਂਚੁਅਲੀ ਜਿਹੜਾ ਕਹਿੰਦੇ ਵੀ ਫਰੀਮੌਂਟ ਪੁਲਿਸ ਦੇ ਡਿਟੈਕਟਿਵ ਨੇ ਅ, ਗੱਡੀ ਚਲਾਉਂਦੇ ਹੋਏ ਜਿਹੜਾ ਉਹ ਫੜਿਆ ਸੀ। ਇਹਨੇ ਭਜਾਉਣ ਦੀ ਗੱਡੀ ਆਪਣੀ ਕੋਸ਼ਿਸ਼ ਕੀਤੀ, ਪਰ ਇਸ ਨੂੰ ਜਿਹੜਾ ਉੱਥੇ ਦਬੋਚ ਲਿਆ ਗਿਆ ਸੀਗਾ ਵਿਦਆਊਟ ਐਨੀ ਇਨਸੀਡੈਂਟ। ਤੇ ਹੁਣ murder and penal code convicted felon in possession of firearm, ਇਹ ਦਵੇ ਦੋ ਨਵੇਂ ਹੋਰ ਚਾਰजेस ਦੇ ਨਾਲ ਅ, ਜਿਹੜਾ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈਗਾ।